ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Leo Tolstoy ਦੀ ਲਿਖੀ ਹੋਈ ਰੂਸੀ ਕਹਾਣੀ ਬਦਲਾ ਕਿਕੁਣ ਲਈਏ। ਜ਼ਿਲ੍ਹਾ ਗੁਜਰਾਂਵਾਲੇ ਦੇ ਸ਼ਹਿਰ ਕਰੀਮ ਨਗਰ ਵਿੱਚ ਇੱਕ ਗੱਭਰੂ ਰਘਬੀਰ ਸਿੰਘ ਨਾਮੋਂ ਵਪਾਰ ਦਾ ਕੰਮ ਕਰਦਾ ਸੀ। ਇਸ ਦੀਆਂ ਦੋ ਦੁਕਾਨਾਂ ਔਰ ਇੱਕ ਮਕਾਨ ਸੀ। ਰਘਬੀਰ ਸਿੰਘ ਸੋਹਣਾ, ਉੱਚਾ, ਭਰਵਾਂ ਜਵਾਨ ਸੀ। ਠੱਠੇ ਮਖੌਲ ਦਾ ਇਸ ਨੂੰ ਚੰਗਾ ਸ਼ੌਂਕ ਸੀ ਅਤੇ ਰਾਗ ਦੀ ਵੀ ਕੁਝ ਸੁੱਧ-ਬੁੱਧ ਰੱਖਦਾ ਸੀ। ਜਵਾਨੀ ਚੜ੍ਹਦਿਆਂ ਇਸ ਨੂੰ ਸ਼ਰਾਬ ਦੀ ਆਦਤ ਪੈ ਗਈ ਤੇ ਰਤਾ ਕੁ ਵਾਧੂ ਘੁੱਟ ਪੀ ਕੇ ਕਦੀ-ਕਦੀ ਦੰਗਾ ਫਸਾਦ ਵੀ ਕਰਦਾ ਹੁੰਦਾ ਸੀ। ਪਰੰਤੂ ਵਿਆਹ ਹੋਣ ਦੇ ਪਿੱਛੋਂ ਉਸਨੇ ਸ਼ਰਾਬ ਥੋੜ੍ਹੀ ਕਰ ਦਿੱਤੀ ਤੇ ਹੁਣ ਤਾਂ ਕਦੀ-ਕਦਾਈਂ ਪੀਂਦਾ ਸੀ। ਕੱਤਕ ਦੀ ਪੂਰਨਮਾਸ਼ੀ ਨੇੜੇ ਆਈ ਅਤੇ ਰਘਬੀਰ ਸਿੰਘ ਨਨਕਾਣੇ ਸਾਹਿਬ ਦਾ ਮੇਲਾ ਵੇਖਣ ਵਾਸਤੇ ਤਿਆਰ ਹੋਇਆ। ਜਦ ਟੱਬਰ ਤੋਂ ਵਿਦਾ ਹੋਣ ਲੱਗਾ ਤਾਂ ਉਸ ਦੀ ਵਹੁਟੀ ਆਖਣ ਲੱਗੀ, ਸਰਦਾਰ ਜੀ, ਅੱਜ ਨਾ ਟੁਰੋ, ਮੈਨੂੰ ਤੁਹਾਡਾ ਮਾੜਾ ਸੁਪਨਾ ਆਇਆ ਏ। ਰਘਬੀਰ ਸਿੰਘ, ਤੂੰ ਡਰਦੀ ਹੈ ਕਿ ਮੇਲੇ ਤੇ ਜਾ ਕੇ ਮੈਂ ਸ਼ਰਾਬ ਪੀ ਕੇ ਖਰੋਦ ਕਰਾਂਗਾ? ਵਹੁਟੀ ਬੋਲੀ, ਇਹ ਪਤਾ ਨਹੀਂ ਕੀ ਵਰਤੇਗਾ, ਪਰ ਸੁਪਨਾ ਮੈਨੂੰ ਜ਼ਰੂਰ ਆਇਆ ਹੈ ਜਿਸ ਵਿੱਚ ਮੈਂ ਵੇਖਿਆ ਹੈ ਜਦ ਤੁਸੀਂ ਮੇਲੇ ਤੋਂ ਵਾਪਸ ਆਏ ਤੇ ਸਿਰੋਂ ਪੱਗ ਲਾਹੀ ਤਾਂ ਤੁਹਾਡੇ ਵਾਲ ਸਾਰੇ ਬੱਗੇ ਹਨ। ਰਘਬੀਰ ਸਿੰਘ ਫੇਰ ਹੱਸਿਆ, ਇਹ ਤਾਂ ਚੰਗਾ ਸ਼ਗਨ ਹੈ। ਮੈਂ ਮੇਲੇ ਤੇ ਆਪਣਾ ਮਾਲ ਵੇਚ ਕੇ ਤੇਰੇ ਵਾਸਤੇ ਬਥੇਰੀਆਂ ਸੁੰਦਰ ਵਸਤੂਆਂ ਲਿਆਵਾਂਗਾ। ਟੱਬਰ ਤੋਂ ਵਿਦਾ ਹੋ ਕੇ ਉਸਨੇ ਗੱਡੇ ਅੱਗੇ ਬੈਲ ਜੋਤ ਲਏ ਤੇ ਸਫ਼ਰ ਸ਼ੁਰੂ ਕਰ ਦਿੱਤਾ। ਜਦ ਉਹ ਹਾਫਜ਼ਾਬਾਦ ਪਹੁੰਚਿਆ ਤਾਂ ਉਸ ਨੂੰ ਆਪਣਾ ਜਾਣੂ ਇੱਕ ਹੋਰ ਸੌਦਾਗਰ ਮਿਲਿਆ ਤੇ ਉਹ ਰਾਤ ਦੋਨੋਂ ਇਕੱਠੇ ਸਰਾਂ ਵਿੱਚ ਰਹੇ। ਉਹਨਾਂ ਨੂੰ ਚਾਹ ਪਾਣੀ ਬਣਵਾ ਕੇ ਪੀਤਾ ਤੇ ਨਾਲ ਰਲਦੀਆਂ ਕੋਠੀਆਂ ਵਿੱਚ ਜਾ ਕੇ ਸੌਂ ਗਏ। ਰਘਬੀਰ ਸਿੰਘ ਨੂੰ ਤੜਕੇ ਸਾਰ ਤੁਰਨ ਦੀ ਤਾਂਘ ਸੀ, ਇਸ ਲਈ ਉਹ ਛੇਤੀ ਸੌਂ ਗਿਆ। ਪੌ ਫੁੱਟਣ ਤੋਂ ਪਹਿਲਾਂ ਉਸਨੇ ਸਰਾਂ ਵਾਲੇ ਨੂੰ ਜਗਾਇਆ ਤੇ ਆਪਣੀ ਕੋਠੜੀ ਦੇ ਕਿਰਾਏ ਦੇ ਪੈਸੇ ਉਸ ਨੂੰ ਦੇ ਕੇ ਅੱਗੇ ਨੂੰ ਤੁਰ ਪਿਆ। ਜਦ ਉਹ ਸਾਂਗਲੇ ਅੱਪੜਿਆ ਤਾਂ ਉੱਥੇ ਸਾਹ ਲੈਣ ਨੂੰ ਠਹਿਰ ਗਿਆ ਤੇ ਇੱਕ ਸਰਾਂ ਵਿੱਚ ਜਾ ਕੇ ਡੇਰਾ ਲਾਇਆ। ਨੌਕਰ ਨੂੰ ਉਸਨੇ ਗਰਮ ਚਾਹ ਤਿਆਰ ਕਰਨ ਲਈ ਹੁਕਮ ਦਿੱਤਾ ਤੇ ਆਪ ਹੱਥ ਮੂੰਹ ਧੋ ਕੇ ਸਤਾਰ ਫੜ ਕੇ ਵਜਾਣ ਲੱਗ ਪਿਆ। ਅਚਨਚੇਤ ਹੀ ਇੱਕ ਮੋਟਰ ਉੱਥੇ ਆ ਵੜੀ, ਜਿਸ ਵਿੱਚੋਂ ਇੱਕ ਅਫਸਰ ਔਰ ਦੋ ਸਿਪਾਹੀ ਉਤਰੇ। ਅਫਸਰ ਸਿੱਧਾ ਰਘਬੀਰ ਸਿੰਘ ਕੋਲ ਆਇਆ ਤੇ ਉਸ ਦਾ ਪਤਾ ਥਹੁ ਪੁੱਛਣ ਲੱਗਾ। ਰਘਬੀਰ ਸਿੰਘ ਨੇ ਉਸ ਨੂੰ ਸ਼ਾਂਤੀ ਨਾਲ ਪੂਰਾ ਜਵਾਬ ਦਿੱਤਾ ਅਤੇ ਪੁੱਛਣ ਲੱਗਾ ਕਿ ਚਾਹ ਪੀਓਗੇ?
ਪਰੰਤੂ ਅਫ਼ਸਰ ਹੋਰ ਸਵਾਲ ਪੁੱਛਦਾ ਗਿਆ, ਤੈਂ ਪਿਛਲੀ ਰਾਤ ਕਿੱਥੇ ਗੁਜ਼ਾਰੀ ਸੀ? ਤੂੰ ਇਕੱਲਾ ਸੀ ਕਿ ਤੇਰੇ ਨਾਲ ਕੋਈ ਹੋਰ ਵੀ ਸੌਦਾਗਰ ਸੀ? ਕੀ ਤੂੰ ਉਸ ਦੂਜੇ ਸੌਦਾਗਰ ਨੂੰ ਸਵੇਰੇ ਮਿਲਿਆ? ਰਾਤ ਰਹਿੰਦੀ ਤੂੰ ਸਰਾਂ ਵਿੱਚੋਂ ਕਿਉਂ ਟੁਰ ਪਿਆ? ਰਘਬੀਰ ਸਿੰਘ ਹੱਕਾ ਬੱਕਾ ਸੀ ਕਿ ਇਹ ਪ੍ਰਸ਼ਨ ਕਿਉਂ ਪੁੱਛੇ ਜਾ ਰਹੇ ਹਨ, ਪਰ ਜੋ ਕੁਝ ਉਸ ਨੂੰ ਪਤਾ ਸੀ ਉਹ ਦੱਸਦਾ ਗਿਆ ਤੇ ਆਖਣ ਲੱਗਾ, ਤੁਸੀਂ ਮੈਨੂੰ ਡਾਕੂ ਜਾਂ ਚੋਰ ਸਮਝ ਕੇ ਕਿਉਂ ਪ੍ਰਸ਼ਨ ਕਰਦੇ ਹੋ? ਮੈਂ ਆਪਣੇ ਨਿੱਜ ਦੇ ਕੰਮ ਜਾ ਰਿਹਾ ਹਾਂ ਤੇ ਤੁਹਾਨੂੰ ਮੇਰੇ ਉੱਤੇ ਅਜਿਹੇ ਸਵਾਲ ਕਰਨ ਦੀ ਕੋਈ ਲੋੜ ਨਹੀਂ। ਅਫ਼ਸਰ ਨੇ ਆਖਿਆ, ਮੈਂ ਇਸ ਇਲਾਕੇ ਦਾ ਸਬ ਇੰਸਪੈਕਟਰ ਪੁਲਿਸ ਹਾਂ ਅਤੇ ਪ੍ਰਸ਼ਨ ਇਸ ਲਈ ਪੁੱਛਦਾ ਹਾਂ ਕਿ ਜਿਸ ਮਿੱਤਰ ਸੌਦਾਗਰ ਨਾਲ ਤੂੰ ਹਾਫ਼ਜ਼ਾਬਾਦ ਕੱਲ੍ਹ ਰਾਤ ਕੱਟੀ ਸੀ, ਉਸ ਦੀ ਗਰਦਨ ਵੱਢੀ ਹੋਈ ਮਿਲੀ ਹੈ। ਅਸੀਂ ਤੇਰੀ ਤਲਾਸ਼ੀ ਲੈਣੀ ਹੈ। ਇਹ ਗੱਲ ਆਖ ਕੇ ਉਹ ਮਕਾਨ ਵਿੱਚ ਵੜ ਗਏ। ਸਿਪਾਹੀਆਂ ਤੇ ਥਾਣੇਦਾਰ ਨੇ ਰਘਬੀਰ ਸਿੰਘ ਦਾ ਅਸਬਾਬ ਖੋਹ ਲਿਆ ਤੇ ਤਲਾਸ਼ੀ ਸ਼ੁਰੂ ਕਰ ਦਿੱਤੀ। ਅਚਨਚੇਤ ਹੀ ਥਾਣੇਦਾਰ ਨੇ ਰਘਬੀਰ ਸਿੰਘ ਦੇ ਇੱਕ ਥੈਲੇ ਵਿੱਚੋਂ ਇੱਕ ਛੁਰਾ ਕੱਢਿਆ ਤੇ ਪੁੱਛਣ ਲੱਗਿਆ, ਇਹ ਕਿਸ ਦਾ ਹੈ? ਰਘਬੀਰ ਸਿੰਘ ਛੁਰੇ ਉੱਤੇ ਲਹੂ ਦੇ ਨਿਸ਼ਾਨ ਵੇਖ ਕੇ ਡਰ ਗਿਆ। ਅਫ਼ਸਰ ਨੇ ਪੁੱਛਿਆ, ਇਸ ਛੁਰੇ ਉੱਤੇ ਲਹੂ ਕਿੱਥੋਂ ਆਇਆ? ਰਘਬੀਰ ਸਿੰਘ ਨੇ ਜਵਾਬ ਦੇਣ ਦਾ ਯਤਨ ਕੀਤਾ, ਪਰੰਤੂ ਉਸ ਦੇ ਮੂੰਹ ਵਿੱਚੋਂ ਆਵਾਜ਼ ਨਾ ਨਿਕਲੀ ਅਤੇ ਅਟਕ-ਅਟਕ ਕੇ ਬੋਲਿਆ ਕਿ ਮੈਨੂੰ ਪਤਾ ਨਹੀਂ, ਮੇਰਾ ਨਹੀਂ। ਥਾਣੇਦਾਰ ਨੇ ਆਖਿਆ, ਅੱਜ ਪ੍ਰਭਾਤ ਵੇਲੇ ਵਿਛਾਉਣੇ ਉੱਤੇ ਸੌਦਾਗਰ ਦਾ ਗਲ ਕੱਟਿਆ ਹੋਇਆ ਸੀ। ਤੈਥੋਂ ਬਿਨਾਂ ਹੋਰ ਕੌਣ ਇਹ ਕਰ ਸਕਦਾ ਸੀ? ਤੁਹਾਡੀਆਂ ਕੋਠੜੀਆਂ ਨੂੰ ਅੰਦਰੋਂ ਜੰਦਰਾ ਸੀ ਤੇ ਉੱਥੇ ਹੋਰ ਕੋਈ ਜੀਵ ਨਹੀਂ ਸੀ, ਤੇ ਤੇਰੇ ਹੀ ਥੈਲੇ ਵਿੱਚੋਂ ਲਹੂ ਭਰਿਆ ਛੁਰਾ ਨਿਕਲਿਆ ਹੈ। ਹੁਣ ਤੇਰਾ ਮੁਖ ਅਤੇ ਬੋਲ ਤੇਰੇ ਵਿਰੁੱਧ ਗਵਾਹੀ ਦੇ ਰਹੇ ਹਨ। ਤੂੰ ਦੱਸ ਕਿ ਉਸ ਨੂੰ ਕਿੱਦਾਂ ਮਾਰਿਆ ਤੇ ਕਿਸ ਤਰ੍ਹਾਂ ਉਸ ਦਾ ਰੁਪਈਆ ਚੁਰਾਇਆ? ਰਘਬੀਰ ਸਿੰਘ ਨੇ ਸਹੁੰ ਚੁੱਕ ਕੇ ਆਖਿਆ ਕਿ ਮੈਂ ਸੌਦਾਗਰ ਨੂੰ ਨਹੀਂ ਵੱਢਿਆ। ਚਾਹ ਪੀਣ ਤੋਂ ਮਗਰੋਂ ਮੈਂ ਉਸ ਨੂੰ ਦੇਖਿਆ ਹੀ ਨਹੀਂ। ਮੇਰੇ ਆਪਣੇ ਅੱਠ ਸੌ ਰੁਪਏ ਤੋਂ ਬਿਨਾਂ ਮੇਰੇ ਪਾਸ ਹੋਰ ਕਿਸੇ ਦਾ ਰੁਪਈਆ ਨਹੀਂ। ਛੁਰਾ ਵੀ ਮੇਰਾ ਨਹੀਂ। ਪਰੰਤੂ ਉਸ ਦਾ ਬੋਲ ਟੁੱਟਾ ਹੋਇਆ ਸੀ, ਮੂੰਹ ਪੀਲਾ ਸੀ ਤੇ ਦੋਸ਼ੀਆਂ ਵਾਂਗ ਭੈ ਨਾਲ ਕੰਬਦਾ ਸੀ। ਥਾਣੇਦਾਰ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਦੀਆਂ ਮੁਸ਼ਕਾਂ ਕੱਸ ਕੇ ਮੋਟਰ ਕਾਰਟ ਵਿੱਚ ਸਿੱਟ ਦਿਓ। ਜਿਸ ਵੇਲੇ ਉਸ ਦੇ ਹੱਥ ਬੰਨ੍ਹੇ ਗਏ, ਉਸ ਨੇ ਚਿੱਤ ਵਿੱਚ ਅਰਦਾਸਾ ਸੋਧਿਆ ਅਤੇ ਜਾਣੀ ਜਾਣ ਅਕਾਲ ਪੁਰਖ ਅੱਗੇ ਸਿਰ ਨਿਵਾ ਕੇ ਰੋਣ ਲੱਗ ਪਿਆ। ਰਘਬੀਰ ਸਿੰਘ ਦਾ ਅਸਬਾਬ ਅਰ ਰੁਪਏ ਪੁਲਿਸ ਨੇ ਕਾਬੂ ਕਰ ਲਏ ਅਤੇ ਉਸ ਨੂੰ ਗੁਜਰਾਂਵਾਲੇ ਦੀ ਜੇਲ੍ਹ ਵਿੱਚ ਲਿਜਾ ਕੇ ਅੰਦਰ ਡੱਕ ਦਿੱਤਾ।
ਕਰੀਮਨਗਰ ਪਿੰਡ ਵਿੱਚੋਂ ਰਘਬੀਰ ਸਿੰਘ ਦੇ ਚਾਲ ਚੱਲਣ ਬਾਬਤ ਪਤਾ ਲਿਆ ਗਿਆ। ਸਾਰੇ ਭਲੇ ਮਾਨਸਾਂ ਅਰ ਪਤਵੰਤਿਆਂ ਨੇ ਇਹੋ ਆਖਿਆ ਕਿ ਰਘਬੀਰ ਸਿੰਘ ਪਹਿਲਾਂ ਜ਼ਰੂਰ ਖਰਾਬ ਆਦਮੀ ਹੁੰਦਾ ਸੀ, ਪਰੰਤੂ ਹੁਣ ਬੜੇ ਚਿਰਾਂ ਤੋਂ ਸੁਧਰਿਆ ਹੋਇਆ ਹੈ। ਇਸ ਗਵਾਹੀ ਨੂੰ ਹਾਕਮ ਨੇ ਨਾ ਮੰਨਿਆ ਅਤੇ ਅਦਾਲਤ ਨੇ ਫੈਸਲਾ ਦੇ ਦਿੱਤਾ ਕਿ ਰਘਬੀਰ ਸਿੰਘ ਨੂੰ ਪਹਿਲਾਂ ਬੈਂਤ ਲਗਾਏ ਜਾਣ ਅਰ ਫੇਰ ਕਾਲੇ ਪਾਣੀ ਭੇਜਿਆ ਜਾਵੇ। ਰਘਬੀਰ ਸਿੰਘ ਦੀ ਵਹੁਟੀ ਨੂੰ ਜਦੋਂ ਇਹ ਖ਼ਬਰ ਮਿਲੀ, ਉਹ ਵਿਚਾਰੀ ਬਹੁਤ ਵਿਆਕੁਲ ਹੋਈ। ਉਸ ਦੇ ਬੱਚੇ ਨਿਆਣੇ ਹੀ ਸਨ ਅਤੇ ਛੋਟਾ ਮੁੰਡਾ ਅਜੇ ਬਹੁਤ ਛੋਟਾ ਹੀ ਸੀ। ਉਹ ਬੱਚਿਆਂ ਨੂੰ ਨਾਲ ਲੈ ਕੇ ਪਤੀ ਦੀ ਮੁਲਾਕਾਤ ਨੂੰ ਗਈ। ਬਹੁਤ ਮਿੰਨਤਾਂ ਤਰਲਿਆਂ ਦੇ ਪਿੱਛੋਂ ਉਸ ਨੂੰ ਪਤੀ ਨਾਲ ਮਿਲਣ ਦੀ ਆਗਿਆ ਮਿਲੀ। ਜਦ ਉਸਨੇ ਰਘਬੀਰ ਸਿੰਘ ਨੂੰ ਜੇਲ੍ਹ ਦੇ ਕੱਪੜੇ ਪਾਏ ਹੋਏ ਅਰ ਪੈਰੀਂ ਬੇੜੀ ਪਾਈਆਂ ਵੇਖੀਆਂ, ਉਸ ਨੂੰ ਗਸ਼ੀ ਆ ਗਈ। ਕੁਝ ਚਿਰ ਮਗਰੋਂ ਹੋਸ਼ ਵਿੱਚ ਆਈ ਤਾਂ ਘਰ ਦਾ ਹਾਲ ਚਾਲ ਉਸ ਨੇ ਦੱਸਿਆ ਕਿ ਪਤੀ ਦਾ ਸਾਰਾ ਹਾਲ ਪੁੱਛਿਆ। ਰਘਬੀਰ ਸਿੰਘ ਨੇ ਆਪਣੇ ਨਾਲ ਬੀਤੀ ਸਭ ਉਸ ਨੂੰ ਸੁਣਾਈ। ਉਹ ਪੁੱਛਣ ਲੱਗੀ, ਹੁਣ ਕੀ ਕਰੀਏ? ਰਘਬੀਰ ਸਿੰਘ ਨੇ ਆਖਿਆ, ਤੂੰ ਲਾਟ ਸਾਹਿਬ ਨੂੰ ਅਰਜ਼ੀ ਭੇਜ ਸਕਦੀ ਹੈ। ਜੇ ਲਾਟ ਸਾਹਿਬ ਦੇ ਦਿਲ ਵਿੱਚ ਦਇਆ ਆਵੇ ਤਾਂ ਮਾਫੀ ਹੋ ਸਕਦੀ ਹੈ। ਵਹੁਟੀ, ਇਹ ਤਾਂ ਮੈਂ ਅੱਗੇ ਕਰ ਚੁੱਕੀ ਹਾਂ, ਪਰੰਤੂ ਲਾਟ ਲਾਟ ਸਾਹਿਬ ਵੱਲੋਂ ਕੋਰੀ ਨਾਂਹ ਆਈ ਹੈ। ਇਸ ਜਵਾਬ ਨੇ ਰਘਬੀਰ ਸਿੰਘ ਨੂੰ ਨਿਰਾਸ਼ ਕਰ ਦਿੱਤਾ। ਵਹੁਟੀ ਕਹਿਣ ਲੱਗੀ, ਵੇਖਿਆ ਜੇ ਮੇਰੇ ਸੁਪਨੇ ਕੁਝ ਮਤਲਬ ਸੀ ਨਾ। ਤੁਹਾਡਾ ਸਿਰ ਹਣੀ ਦੀ ਫਿਕਰ ਨਾਲ ਬੱਗਾ ਹੋ ਚੱਲਿਆ ਹੈ। ਤੁਸੀਂ ਉਸ ਦਿਨ ਘਰ ਠਹਿਰਦੇ ਹਾਂ ਕਿਹੀ ਚੰਗੀ ਗੱਲ ਸੀ। ਫਿਰ ਉਹ ਆਪਣੇ ਸਿਰ ਦੇ ਵਾਲ ਖੋਹਣ ਲੱਗੀ ਅਤੇ ਪੁੱਛਣ ਲੱਗੀ, ਪਤੀ ਜੀ, ਮੈਥੋਂ ਤੁਸੀਂ ਕੀ ਲੁਕੋ ਰੱਖਣਾ ਏ? ਮੈਨੂੰ ਸੱਚੀ ਸੱਚੀ ਦੱਸ ਦਿਓ ਕਿ ਉਸ ਆਦਮੀ ਨੂੰ ਤੁਸੀਂ ਵੱਢਿਆ ਜਾਂ ਕਿਸੇ ਹੋਰ ਨੇ? ਰਘਬੀਰ ਸਿੰਘ ਦੇ ਦਿਲ ਨੂੰ ਡਾਢੀ ਸੱਟ ਵੱਜੀ। ਕਹਿਣ ਲੱਗਾ, ਅੱਛਾ, ਤੇਰਾ ਵੀ ਮੇਰੇ ਤੇ ਯਕੀਨ ਨਹੀਂ ਰਿਹਾ। ਇਹ ਆਖ ਕੇ ਉਹ ਰੋਣ ਲੱਗ ਪਿਆ। ਇੰਨੇ ਨੂੰ ਇੱਕ ਸਿਪਾਹੀ ਆ ਕੇ ਆਖਣ ਲੱਗਾ ਕਿ ਮੁਲਾਕਾਤ ਦਾ ਵਕਤ ਖਤਮ ਹੋ ਚੁੱਕਾ ਹੈ ਤੇ ਰਘਬੀਰ ਸਿੰਘ ਨੇ ਆਪਣੀ ਵਹੁਟੀ ਅਰ ਬੱਚਿਆਂ ਨੂੰ ਅਖੀਰੀ ਵਾਰ ਪਿਆਰ ਭਰੇ ਨੈਣਾਂ ਨਾਲ ਡਿੱਠਾ ਅਤੇ ਫਿਰ ਦੂਜੇ ਪਾਸੇ ਮੂੰਹ ਕਰ ਲਿਆ। ਜਦੋਂ ਵਹੁਟੀ ਅਰ ਬੱਚੇ ਚਲੇ ਗਏ, ਰਘਬੀਰ ਸਿੰਘ ਦਿਲ ਨਾਲ ਗੱਲਾਂ ਕਰਨ ਲੱਗਾ, ਅੱਛਾ ਕਰਤਾਰ, ਹੁਣ ਤਾਂ ਵਹੁਟੀ ਵੀ ਸ਼ੱਕ ਕਰਦੀ ਹੈ। ਸੱਚ ਹੈ, ਅੰਤਰਜਾਮੀ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਸੱਚ ਨੂੰ ਨਹੀਂ ਜਾਣਦਾ। ਕੇਵਲ ਪਰਮਾਤਮਾ ਤੋਂ ਹੀ ਦਇਆ ਮੰਗਣੀ ਚਾਹੀਦੀ ਹੈ ਅਰ ਉਸ ਦੇ ਦਰ ਹੀ ਮਿਹਰ ਦੀ ਆਸ ਹੋ ਸਕਦੀ ਹੈ। ਆਸ ਦਾ ਲੱਕ ਟੁੱਟ ਚੁੱਕਾ ਸੀ। ਹੁਣ ਰਘਬੀਰ ਸਿੰਘ ਨੇ ਰੱਬ ਵੱਲ ਧਿਆਨ ਮੋੜਿਆ। ਹਾਕਮ ਦੇ ਹੁਕਮ ਅਨੁਸਾਰ ਬੈਂਤ ਲਗਾ ਕੇ ਕੁਝ ਦਿਨ ਮਗਰੋਂ ਹੋਰ ਕੈਦੀਆਂ ਸਣੇ ਰਘਬੀਰ ਸਿੰਘ ਨੂੰ ਕਾਲੇ ਪਾਣੀ ਭੇਜਿਆ ਗਿਆ। ਰਘਬੀਰ ਸਿੰਘ ਦੇ ਕਾਲੇ ਪਾਣੀ ਵਿੱਚ ਛੱਬੀ ਸਾਲ ਬੀਤ ਗਏ। ਸਿਰ ਦੇ ਵਾਲ ਦੁੱਧ ਵਾਂਗ ਬੱਗੇ ਹੋ ਗਏ, ਦਾੜ੍ਹੀ ਵੀ ਪਤਲੀ ਲੰਬੀ ਚਿੱਟੀ ਹੋ ਗਈ। ਤਬੀਅਤ ਵਿੱਚ ਚੁਲਬੁਲੇਪਨ ਵਾਲਾ ਹੁਣ ਨਾਮ ਨਿਸ਼ਾਨ ਨਹੀਂ ਸੀ। ਲੱਕ ਕੁੱਬਾ ਹੋ ਗਿਆ, ਚਾਲ ਧੀਮੀ, ਬੋਲਣ ਥੋੜ੍ਹਾ, ਹੱਸਣਾ ਬਹੁਤ ਹੀ ਥੋੜ੍ਹਾ, ਅਰ ਸਮਾਂ ਅਕਸਰ ਰੱਬ ਨੂੰ ਚੇਤੇ ਕਰਦਿਆਂ ਬੀਤਦਾ ਸੀ। ਰਘਬੀਰ ਸਿੰਘ ਨੇ ਕਾਲੇ ਪਾਣੀ ਵਿੱਚ ਨਾਰੀਅਲ ਦੇ ਫਰਸ਼ ਆਦਿ ਬਣਾਉਣੇ ਸਿੱਖ ਲਏ ਅਰ ਕੰਮ ਤੋਂ ਜਦੋਂ ਵਿਹਲਾ ਹੁੰਦਾ ਸੀ ਤਾਂ ਇੱਕ ਸ਼ਬਦਾਂ ਵਾਲਾ ਗੁਟਕਾ ਪੜ੍ਹਦਾ ਰਹਿੰਦਾ ਸੀ। ਅਫਸਰ ਉਸ ਦੇ ਨਾਲ ਉਸ ਦੀ ਤਾਬਿਆਦਾਰੀ ਦੇ ਕਾਰਨ ਖੁਸ਼ ਸਨ ਅਤੇ ਬਾਕੀ ਕੈਦੀ ਉਸ ਦਾ ਆਦਰ ਕਰਦੇ ਸਨ ਅਰ ਬਾਬਾ ਆਖ ਕੇ ਸੱਦਦੇ ਸਨ। ਜਦੋਂ ਕਿਸੇ ਅੱਤ ਦੁੱਖ ਦੀ ਸ਼ਿਕਾਇਤ ਨੂੰ ਅਫਸਰਾਂ ਤੱਕ ਪਹੁੰਚਾਉਣਾ ਹੁੰਦਾ ਸੀ ਤਾਂ ਸਾਰੇ ਕਹਿੰਦੇ ਸੀ, ਧਰਮਾਤਮਾ ਬਾਬੇ ਨੂੰ ਭੇਜੋ, ਅਤੇ ਜਦੋਂ ਕੈਦੀ ਆਪਸ ਵਿੱਚ ਲੜ ਪੈਂਦੇ ਸਨ ਤਾਂ ਬਾਬਾ ਰਘਬੀਰ ਸਿੰਘ ਹੀ ਮੁਨਸਬੀ ਕਰਦਾ ਸੀ। ਇਹਨਾਂ ਛੱਬੀ ਸਾਲਾਂ ਵਿੱਚ ਰਘਬੀਰ ਸਿੰਘ ਨੂੰ ਘਰੋਂ ਕੋਈ ਚਿੱਠੀ ਪੱਤਰ ਨਾ ਆਇਆ ਤੇ ਉਸ ਨੂੰ ਆਪਣੀ ਵਹੁਟੀ ਜਾਂ ਬਾਲ ਬੱਚਿਆਂ ਦੀ ਸੁੱਖ ਸਾਂਦ ਦਾ ਕੋਈ ਪਤਾ ਨਹੀਂ ਸੀ। ਇਕੇਰਾਂ ਕਈ ਨਵੇਂ ਕੈਦੀ ਹਿੰਦ ਤੋਂ ਆਏ। ਸ਼ਾਮ ਦੇ ਵੇਲੇ ਪੁਰਾਣੇ ਕੈਦੀ ਨਵਿਆਂ ਦੇ ਕੋਲ ਇਕੱਠੇ ਹੋਏ ਅਤੇ ਪਤਾ ਸੁਰ ਲੈਣ ਲੱਗੇ ਕਿ ਕਿਹੜੇ ਦੇਸ਼ ਤੋਂ ਅਤੇ ਕਿਸ-ਕਿਸ ਜੁਰਮ ਵਿੱਚ ਇਹ ਇੱਥੇ ਆਏ ਹਨ। ਰਘਬੀਰ ਸਿੰਘ ਵੀ ਕੋਲ ਬੈਠਾ ਚੁੱਪ ਕੀਤਾ ਗੱਲਾਂ ਬਾਤਾਂ ਸੁਣ ਰਿਹਾ ਸੀ। ਨਵੇਂ ਕੈਦੀਆਂ ਵਿੱਚੋਂ ਇੱਕ ਲੰਮੇ ਕੱਦ ਦਾ ਸੱਠ ਸਾਲ ਦਾ ਆਦਮੀ ਸੀ। ਦਾੜ੍ਹੀ ਉਸ ਦੀ ਮੁੰਨੀ ਹੋਈ ਪਰੰਤੂ ਚਿੱਟੀ ਸੀ। ਉਹ ਆਪਣੀ ਵਿਥਿਆ ਇਸ ਪ੍ਰਕਾਰ ਸੁਣਾਉਣ ਲੱਗਾ, ਭਰਾਵੋ, ਮੈਨੂੰ ਤਾਂ ਇੱਥੇ ਐਵੇਂ ਹੀ ਭੇਜ ਦਿੱਤਾ ਏ। ਮੈਂ ਰਾਹ ਜਾਂਦਿਆਂ ਸੜਕ ਤੋਂ ਕਿਸੇ ਦੀਆਂ ਮੁਰਕੀਆਂ ਡਿੱਗੀਆਂ ਚੁੱਕੀਆਂ ਅਤੇ ਚੁੱਕਣ ਵੇਲੇ ਹੀ ਮੈਂ ਫੜਿਆ ਗਿਆ ਅਤੇ ਮੈਂ ਬਥੇਰੇ ਤਰਲੇ ਕੱਢੇ, ਪਰੰਤੂ ਪੁਲਿਸ ਨੇ ਮੇਰੇ ਉੱਤੇ ਡਾਕੇ ਦਾ ਜੁਰਮ ਲਾ ਕੇ ਕਾਲੇ ਪਾਣੀ ਭੇਜ ਦਿੱਤਾ। ਮੈਂ ਕਈ ਵਾਰ ਕਿਹਾ ਕਿ ਮੈਂ ਡਾਕਾ ਨਹੀਂ ਮਾਰਿਆ, ਸੜਕ ਤੇ ਪਈ ਚੀਜ਼ ਚੁੱਕੀ ਹੈ, ਪਰੰਤੂ ਉਹਨਾਂ ਇੱਕ ਨਾ ਸੁਣੀ। ਭਾਵੇਂ ਮੇਰੇ ਕਰਤੂਤ ਤਾਂ ਅਜਿਹੇ ਹਨ ਕਿ ਅੱਜ ਤੋਂ ਕਈ ਵਰ੍ਹੇ ਪਹਿਲਾਂ ਮੈਨੂੰ ਇੱਥੇ ਪਹੁੰਚ ਜਾਣਾ ਚਾਹੀਦਾ ਸੀ, ਪਰ ਹੁਣ ਤਾਂ ਮੈਂ ਐਵੇਂ ਨਿਰਦੋਸ਼ਾ ਹੀ ਆਇਆ ਹਾਂ। ਅੱਛਾ, ਹੁਣ ਦੁੱਖੜੇ ਫੋਲਣ ਦਾ ਕੀ ਲਾਭ, ਮੈਂ ਤਾਂ ਅੱਗੇ ਵੀ ਕਾਲੇ ਪਾਣੀ ਰਹਿ ਚੁੱਕਾ, ਪਰੰਤੂ ਉਦੋਂ ਥੋੜ੍ਹਾ ਹੀ ਚਿਰ। ਇੱਕ ਕੈਦੀ ਨੇ ਪੁੱਛਿਆ, ਭਰਾ, ਆਪਣਾ ਘਰ ਕਿੱਥੇ ਕੁ ਨੇ? ਨਵਾਂ ਕੈਦੀ ਬੋਲਿਆ, ਘਰ ਤਾਂ ਮੇਰਾ ਗੁਜਰਾਂਵਾਲੇ ਦੇ ਜ਼ਿਲ੍ਹੇ ਕਰੀਮ ਨਗਰ ਪਿੰਡ ਹੈ। ਨਾਂ ਮੇਰਾ ਰਹੀਮਾ ਤੇ ਪਿਓ ਮੇਰੇ ਦਾ ਨਾਂ ਕਾਦਰਾ ਹੈ। ਰਘਬੀਰ ਸਿੰਘ ਨੇ ਕਰੀਮ ਨਗਰ ਦਾ ਨਾਂ ਸੁਣ ਕੇ ਸਿਰ ਉੱਪਰ ਚੁੱਕਿਆ ਤੇ ਪੁੱਛਣ ਲੱਗਾ, ਭਰਾ ਰਹੀਮਾ, ਤੈਂ ਕਦੀ ਰਘਬੀਰ ਸਿੰਘ ਸੁਦਾਗਰ ਦਾ ਨਾਂ ਵੀ ਸੁਣਿਆ ਹੋਇਆ ਹੈ? ਉਸ ਦੇ ਪੁੱਤਰ ਪੋਤਰੇ ਅੱਜ-ਕੱਲ੍ਹ ਕੋਈ ਹੈਨ ਕਿ ਨਹੀਂ? ਰਹੀਮੇ ਆਖਿਆ, ਹਾਂ, ਮੈਂ ਉਹਨਾਂ ਨੂੰ ਜਾਣਦਾ ਹਾਂ। ਰਘਬੀਰ ਸਿੰਘ ਤਾਂ ਇੱਥੇ ਕਾਲੇ ਪਾਣੀ ਹੈ। ਉਸ ਦੇ ਬਾਲ ਬੱਚਿਆਂ ਨੇ ਚੰਗਾ ਕੰਮ ਧੰਦਾ ਸਾਂਭਿਆ ਹੋਇਆ ਹੈ ਅਰ ਉਹ ਚੋਖੇ ਧਨੀ ਹਨ। ਉਹਨਾਂ ਦੇ ਪਿਓ ਨੇ ਤਾਂ ਕੋਈ ਬੜਾ ਹੀ ਭਾਰੀ ਜ਼ੁਰਮ ਕੀਤਾ ਹੋਣਾ ਏ ਜਿਹੜਾ ਇੱਥੇ ਆਇਆ। ਤੇ ਬਾਬਾ ਜੀ, ਤੁਸੀਂ ਦੱਸੋ ਖਾਂ, ਤੁਸੀਂ ਇੱਥੇ ਕਾਲੇ ਪਾਣੀ ਕਿਵੇਂ ਆਏ? ਰਘਬੀਰ ਸਿੰਘ ਦਾ ਚਿੱਤ ਆਪਣੇ ਦੁੱਖੜੇ ਰੋਣ ਤੇ ਨਹੀਂ ਸੀ ਕਰਦਾ। ਉਸਨੇ ਠੰਡਾ ਸਾਹ ਲਿਆ ਤੇ ਆਖਿਆ, ਅੱਜ ਛੱਬੀ ਸਾਲ ਹੋ ਗਏ ਹਨ। ਮੈਂ ਇੱਥੇ ਆਪਣੇ ਪਾਪਾਂ ਦਾ ਫਲ ਭੋਗਣ ਲਈ ਭੇਜਿਆ ਗਿਆ ਸਾਂ। ਰਹੀਮੇ ਪੁੱਛਿਆ, ਪਰੰਤੂ ਤੁਹਾਡੇ ਵਿਰੁੱਧ ਜ਼ੁਰਮ ਕੀ ਹੈ? ਬਾਬੇ ਨੇ ਇਹਨਾਂ ਨੂੰ ਕਰਮਾਂ ਦਾ ਫਲ ਹੋਰ ਕੋਈ ਹਾਲ ਦੱਸਣ ਲਈ ਉਹ ਤਿਆਰ ਨਾ ਹੋਇਆ। ਪਰੰਤੂ ਦੂਜੇ ਕੈਦੀਆਂ ਨੇ ਰਹੀਮੇ ਨੂੰ ਬਾਬੇ ਦੇ ਜ਼ੁਰਮ ਸੰਬੰਧੀ ਦੱਸ ਦਿੱਤਾ ਕਿ ਕਿਸੇ ਬਦਮਾਸ਼ ਨੇ ਇੱਕ ਸੁਦਾਗਰ ਨੂੰ ਵੱਢ ਸੁੱਟਿਆ ਅਰ ਦੋਸ਼ ਰਘਬੀਰ ਸਿੰਘ ਦੇ ਨਾਂ ਲੱਗਾ। ਰਹੀਮੇ ਨੇ ਜਦੋਂ ਇਹ ਸਾਰੀ ਗੱਲ ਸੁਣੀ ਤਾਂ ਉਸਨੇ ਬਾਬੇ ਵੱਲ ਇਕਹਿਰਾ ਵੇਖਿਆ, ਆਪਣੇ ਗੋਡਿਆਂ ਤੇ ਹੱਥ ਰੱਖ ਕੇ ਆਖਣ ਲੱਗਾ, ਇਹ ਤਾਂ ਬੜੀ ਵਿਚਿੱਤਰ ਗੱਲ ਹੈ, ਪਰ ਬਾਬਾ ਜੀ, ਤੁਸੀਂ ਤਾਂ ਬਹੁਤ ਹੀ ਛੇਤੀ ਬੁੱਢੇ ਹੋ ਗਏ ਹੋ। ਹੋਰ ਕੈਦੀ ਪੁੱਛਣ ਲੱਗੇ ਕਿ ਇਸ ਵਿੱਚ ਵਿਚਿੱਤਰ ਗੱਲ ਕਾਹਦੀ ਹੋਈ? ਉਸਨੇ ਇਸ ਤੋਂ ਪਹਿਲਾਂ ਰਘਬੀਰ ਸਿੰਘ ਨੂੰ ਕਦੋਂ ਵੇਖਿਆ ਸੀ? ਪਰੰਤੂ ਰਹੀਮੇ ਨੇ ਕੇਵਲ ਇੰਨਾ ਹੀ ਆਖਿਆ, ਇਹ ਤਾਂ ਜਾਦੂ ਦੀ ਖੇਡ ਹੋਈ, ਅਸੀਂ ਇਸ ਪ੍ਰਕਾਰ ਫੇਰ ਆਪਸ ਵਿੱਚ ਇਕੱਠੇ ਹੋ ਗਏ ਹਾਂ। ਉਸ ਨੇ ਇਹਨਾਂ ਬਚਨਾਂ ਨੇ ਰਘਬੀਰ ਸਿੰਘ ਦੇ ਦਿਲ ਵਿੱਚ ਸ਼ੱਕ ਪਾਇਆ ਕਿ ਕੀ ਪਤਾ ਰਹੀਮੇ ਨੂੰ ਉਸ ਕਤਲ ਦਾ ਕੁਝ ਭੇਤ ਮਾਲੂਮ ਹੋਵੇ। ਉਸ ਤੋਂ ਪੁੱਛਣ ਲੱਗਾ, ਭਰਾ ਰਹੀਮਿਆ, ਉਸ ਕਤਲ ਦਾ ਤੈਨੂੰ ਪਤਾ ਹੈ? ਕੀ ਤੂੰ ਮੈਨੂੰ ਹੋਰ ਕਿਸੇ ਥਾਂ ਤੇ ਵੇਖਿਆ ਹੋਇਆ ਹੈ? ਰਹੀਮੇ ਆਖਿਆ, ਹਾਂ, ਮੈਂ ਉਸ ਕਤਲ ਸੰਬੰਧੀ ਸੁਣਿਆ, ਲੋਕਾਂ ਸਾਰਿਆਂ ਨੇ ਸੁਣਿਆ ਸੀ, ਪਰੰਤੂ ਹੁਣ ਬੜਾ ਚਿਰ ਹੋ ਗਿਆ ਤੇ ਮੈਂ ਜੋ ਕੁਝ ਸੁਣਿਆ ਸੀ ਭੁੱਲ ਗਿਆ। ਬਾਬਾ, ਕੁਝ ਤੈਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਕਤਲ ਕਿਸ ਨੇ ਕੀਤਾ ਸੀ? ਰਹੀਮਾ ਹੱਸ ਪਿਆ, ਹਾਂ, ਉਸਨੇ ਹੀ ਮਾਰਿਆ ਹੋਣਾ ਹੈ ਜਿਸ ਦੇ ਅਸਬਾਬ ਵਿੱਚੋਂ ਛੁਰਾ ਲੱਭਿਆ। ਇਹ ਤਾਂ ਹੋ ਨਹੀਂ ਸਕਦਾ ਕਿ ਕਿਸੇ ਹੋਰ ਨੇ ਮਾਰ ਕੇ ਛੁਰਾ ਤੁਹਾਡੇ ਅਸਬਾਬ ਵਿੱਚ ਰੱਖ ਦਿੱਤਾ ਹੋਵੇ, ਕਿਉਂਕਿ ਇਹ ਅਸਬਾਬ ਤੁਹਾਡੀ ਆਪਣੀ ਸਰਹਾਂਦੀ ਦੇ ਕੋਲ ਹੀ ਪਿਆ ਸੀ ਤੇ ਜੇ ਕੋਈ ਉੱਥੇ ਛੁਰਾ ਰੱਖਦਾ ਤਾਂ ਜ਼ਰੂਰ ਸੁਣ ਲੈਂਦਾ। ਰਹੀਮੇ ਦੀ ਇਹ ਗੱਲ ਸੁਣ ਕੇ ਰਘਬੀਰ ਸਿੰਘ ਨੂੰ ਪੱਕਾ ਨਿਸ਼ਚਾ ਹੋ ਗਿਆ ਕਿ ਇਸੇ ਰਹੀਮੇ ਨੇ ਜ਼ਰੂਰ ਸੌਦਾਗਰ ਨੂੰ ਮਾਰਿਆ ਹੋਣਾ ਹੈ। ਰਘਬੀਰ ਸਿੰਘ ਹੋਰ ਗੱਲਬਾਤ ਨਾ ਕਰ ਸਕਿਆ, ਉੱਥੋਂ ਉੱਠ ਕੇ ਤੁਰ ਪਿਆ। ਉਸ ਦੇ ਦਿਲ ਤੇ ਉਦਾਸੀ ਆ ਗਈ ਤੇ ਉਸ ਦੀਆਂ ਅੱਖਾਂ ਅੱਗੇ ਬੀਤਿਆ ਹੋਇਆ ਜ਼ਮਾਨਾ ਆ ਗਿਆ। ਆਪਣੇ ਖਿਆਲ ਅੱਗੇ ਉਸ ਨੇ ਆਪਣੀ ਵਹੁਟੀ ਵਾਲਾ ਉਹ ਨਜ਼ਾਰਾ ਲਿਆਂਦਾ ਜਦੋਂ ਉਸ ਨੂੰ ਜੇਲ੍ਹ ਵਿੱਚ ਮਿਲਣ ਲਈ ਬੱਚਿਆਂ ਸਣੇ ਆਈ ਸੀ। ਖਿਆਲ ਵਿੱਚ ਹੀ ਉਸਨੇ ਮੁੜ ਉਸ ਦੇ ਨਾਲ ਗੱਲਾਂ ਕਰੀਆਂ ਅਰ ਬੱਚਿਆਂ ਨੂੰ ਚੁੰਮਿਆ। ਉਸ ਦੀਆਂ ਅੱਖਾਂ ਅੱਗੇ ਆਪਣੇ ਬੱਚੇ ਆ ਗਏ, ਜਿਨ੍ਹਾਂ ਵਿੱਚੋਂ ਇੱਕ ਖੇਡਦਾ ਸੀ ਤੇ ਦੂਜਾ ਮਾਂ ਦੀ ਕੁੱਛੜ ਸੀ। ਉਸ ਦੀਆਂ ਅੱਖਾਂ ਅੱਗੇ ਆਪਣੀ ਜਵਾਨੀ, ਖੁਸ਼ੀ ਦਾ ਸਮਾਂ ਤੇ ਮੌਜ ਬਹਾਰਾਂ ਆ ਗਈਆਂ। ਯਾਦ ਆ ਗਿਆ ਕਿ ਜਦੋਂ ਪੁਲਿਸ ਵਾਲੇ ਫੜਨ ਆਏ ਸਨ ਤਾਂ ਮੈਂ ਮੌਜ ਵਿੱਚ ਸਤਾਰ ਵਜਾ ਰਿਹਾ ਸਾਂ। ਫਿਰ ਉਹ ਥਾਂ ਚੇਤੇ ਆਈ ਜਿੱਥੇ ਉਸ ਦੇ ਬੈਂਤ ਵੱਜੇ ਸਨ। ਬੈਂਤ ਮਾਰਨ ਵਾਲਿਆਂ ਤੇ ਹੋਰ ਵੇਖਣ ਵਾਲਿਆਂ ਦੀਆਂ ਸ਼ਕਲਾਂ ਅੱਗੇ ਆ ਗਈਆਂ। ਆਪਣੀ ਹੱਥਕੜੀ ਤੇ ਬੇੜੀਆਂ ਚੇਤੇ ਆ ਕੇ ਫੇਰ ਕਾਲੇ ਪਾਣੀ ਵਿੱਚ ਬੀਤ ਚੁੱਕੇ ਛੱਬੀ ਸਾਲ ਅੱਖਾਂ ਅੱਗੇ ਆਏ। ਇਹਨਾਂ ਸੋਚਾਂ ਵਿੱਚ ਰਘਬੀਰ ਸਿੰਘ ਦੇ ਦਿਲ ਤੇ ਐਡੀ ਉਦਾਸੀ ਆਈ ਕਿ ਉਸ ਦੇ ਮਨ ਵਿੱਚ ਆਤਮਘਾਤ ਕਰਨ ਦਾ ਖਿਆਲ ਫੁਰਿਆ ਤੇ ਫੇਰ ਆਪਣੇ ਦਿਲ ਨੂੰ ਆਖ ਕੇ ਇਹ ਸਭ ਸਜ਼ਾ ਮੈਨੂੰ ਰਹੀਮੇ ਦੇ ਬਦਲੇ ਮਿਲੀ। ਕਦੀ-ਕਦੀ ਉਸ ਨੂੰ ਰਹੀਮੇ ਉੱਪਰ ਇੰਨਾ ਗੁੱਸਾ ਆਵੇ ਕਿ ਉਸ ਦੇ ਮਾਰ ਸੁੱਟਣ ਨੂੰ ਚਿੱਤ ਆਖੇ। ਸਾਰੀ ਰਾਤ ਰਘਬੀਰ ਸਿੰਘ ਨੇ ਪਾਠ ਕਰਦਿਆਂ ਬਿਤਾ ਦਿੱਤੀ, ਪਰੰਤੂ ਦਿਲ ਸ਼ਾਂਤ ਨਾ ਹੋਇਆ। ਜਦੋਂ ਦਿਨ ਹੋਇਆ, ਉਹ ਰਹੀਮੇ ਦੇ ਕੋਲ ਦੀ ਲੰਘਣ ਵੇਲੇ ਉਸ ਦੇ ਮੂੰਹ ਵੱਲ ਵੀ ਨਾ ਦੇਖਿਆ ਕਰੇ। ਇਸ ਤਰ੍ਹਾਂ ਦੋ ਹਫ਼ਤੇ ਲੰਘ ਗਏ। ਰਘਬੀਰ ਸਿੰਘ ਨੂੰ ਰਾਤ ਨੀਂਦਰ ਨਹੀਂ ਪੈਂਦੀ ਸੀ ਤੇ ਉਦਾਸੀ ਚਿੱਤ ਉੱਤੇ ਇੰਨੀ ਪ੍ਰਬਲ ਸੀ ਕਿ ਉਸ ਨੂੰ ਕੁਝ ਨਹੀਂ ਸੁੱਝਦਾ ਸੀ। ਇਕੇਰਾ ਰਾਤ ਵੇਲੇ ਉਹ ਆਪਣੀ ਜੇਲ੍ਹ ਵਿੱਚ ਹੀ ਫਿਰ ਰਿਹਾ ਸੀ ਕਿ ਉਸ ਨੂੰ ਇੱਕ ਥਾਂ ਤੋਂ ਮਿੱਟੀ ਕਿਰਦੀ ਨਜ਼ਰ ਪਈ। ਉਹ ਇਸ ਦਾ ਕਾਰਨ ਢੂੰਡਣ ਲਈ ਉੱਥੇ ਹੀ ਠਹਿਰ ਗਿਆ ਤਾਂ ਲੁਕਿਆ ਹੋਇਆ ਰਹੀਮਾ ਘਬਰਾ ਕੇ ਉਸ ਦੇ ਸਾਹਮਣੇ ਆ ਗਿਆ। ਰਘਬੀਰ ਸਿੰਘ ਬੇਪਰਵਾਹੀ ਨਾਲ ਉੱਥੋਂ ਟੁਰਨ ਹੀ ਲੱਗਾ ਸੀ, ਪਰੰਤੂ ਰਹੀਮੇ ਨੇ ਉਸ ਦੀ ਬਾਂਹ ਫੜ ਲਈ ਅਤੇ ਦੱਸਣ ਲੱਗਾ ਕਿ ਮੈਂ ਜੇਲ੍ਹ ਦੀ ਦੀਵਾਰ ਵਿੱਚੋਂ ਸੁਰਾਖ ਕਰ ਰਿਹਾ ਹਾਂ ਔਰ ਰੋਜ਼ ਥੋੜ੍ਹੀ-ਥੋੜ੍ਹੀ ਮਿੱਟੀ ਆਪਣੀ ਜੁੱਤੀ ਵਿੱਚ ਪਾ ਲੈਂਦਾ ਹਾਂ ਤੇ ਜਦੋਂ ਬਾਹਰ ਕੰਮ ਕਰਨ ਜਾਂਦੇ ਹਾਂ ਉਦੋਂ ਸੁੱਟ ਆਉਂਦਾ ਹਾਂ। ਜੇ ਤਾਂ ਤੂੰ ਚੁੱਪ ਰਹੇ ਤਾਂ ਮੈਂ ਤੈਨੂੰ ਵੀ ਇਸੇ ਮੋਰੇ ਦੇ ਰਾਹੀਂ ਬਾਹਰ ਕੱਢ ਦਿਆਂਗਾ ਤੇ ਆਪ ਵੀ ਨਿਕਲ ਜਾਵਾਂਗਾ, ਪਰ ਜੇ ਤੂੰ ਮੇਰੇ ਤੇ ਚੁਗਲੀ ਕੀਤੀ ਤਾਂ ਭਾਵੇਂ ਉਹ ਮੈਨੂੰ ਹੁਣ ਬੈਂਤ ਮਾਰ ਲੈਣਗੇ, ਪਰ ਉਸ ਤੋਂ ਪਿੱਛੋਂ ਮੈਂ ਤੇਰੀ ਮਿੱਟੀ ਖੁਆਰ ਕਰਾਂਗਾ, ਮੈਂ ਤੈਨੂੰ ਮਾਰ ਸੁੱਟਾਂਗਾ। ਜਦੋਂ ਰਘਬੀਰ ਸਿੰਘ ਨੇ ਆਪਣੇ ਵੈਰੀ ਨੂੰ ਵੇਖਿਆ ਤਾਂ ਗੁੱਸੇ ਨਾਲ ਉਸ ਦਾ ਮੂੰਹ ਲਾਲ ਹੋ ਗਿਆ, ਸਾਰਾ ਸਰੀਰ ਕੰਬ ਉੱਠਿਆ। ਇੱਕ ਝਟਕੇ ਨਾਲ ਉਸਨੇ ਆਪਣੀ ਬਾਂਹ ਰਹੀਮੇ ਦੇ ਹੱਥੋਂ ਛੁਡਾ ਲਈ ਤੇ ਆਖਿਆ, ਮੈਨੂੰ ਨੱਸ ਜਾਣ ਦਾ ਕੋਈ ਲਾਭ ਨਹੀਂ ਤੇ ਜਿਹੜਾ ਮੈਨੂੰ ਮਾਰ ਸੁੱਟਣ ਦਾ ਡਰਾਵਾ ਦੇਨਾ ਏ, ਤੂੰ ਮੈਨੂੰ ਅੱਜ ਤੋਂ ਛੱਬੀ ਸਾਲ ਪਹਿਲਾਂ ਦਾ ਮਾਰ ਚੁੱਕਾ ਏ। ਤੇਰੇ ਉੱਤੇ ਚੁਗਲੀ ਕਰਾਂਗਾ ਜਾਂ ਨਾ, ਇਸ ਵਿੱਚ ਜਿਵੇਂ ਮੇਰੇ ਕਰਤਾਰ ਦੀ ਮਰਜ਼ੀ ਹੋਵੇਗੀ ਉਸੇ ਤਰ੍ਹਾਂ ਹੋਵੇਗਾ। ਦੂਜੇ ਦਿਨ ਜਦੋਂ ਕੈਦੀ ਬਾਹਰ ਕੰਮ ਕਰਨ ਗਏ ਤਾਂ ਪਿੱਛੋਂ ਪਹਿਰੇਦਾਰਾਂ ਨੇ ਰਹੀਮੇ ਵਾਲਾ ਉਹ ਮੋਰਾ ਕਿਤੇ ਵੇਖ ਲਿਆ।
ਝੱਟ ਰਿਪੋਰਟ ਹੋ ਗਈ ਤੇ ਜੇਲ੍ਹ ਦਾ ਵੱਡਾ ਦਰੋਗਾ ਪੜਤਾਲ ਕਰਨ ਲੱਗਾ। ਹਰ ਇੱਕ ਕੈਦੀ ਤੋਂ ਪੁੱਛਿਆ ਗਿਆ ਕਿ ਜੇਲ੍ਹ ਦੀ ਦੀਵਾਰ ਵਿੱਚ ਮੋਰਾ ਕੌਣ ਕਰ ਰਿਹਾ ਸੀ। ਸਾਰੇ ਹੀ ਮੁੱਕਰ ਗਏ। ਜਿਨ੍ਹਾਂ ਨੂੰ ਪਤਾ ਵੀ ਸੀ, ਉਹਨਾਂ ਨੇ ਵੀ ਇਸ ਡਰ ਤੋਂ ਨਾਂ ਨਾ ਲਿਆ ਕਿ ਨਾਂ ਲਿਆ ਰਹੀਮੇ ਨੂੰ ਬੈਂਤਾਂ ਦੀ ਸਖਤ ਮਾਰ ਪਵੇਗੀ। ਦਰੋਗਾ ਪੁੱਛਦਾ ਪੁੱਛਦਾ ਰਘਵੀਰ ਸਿੰਘ ਦੇ ਕੋਲ ਆਇਆ। ਉਹਨੂੰ ਪਤਾ ਸੀ ਕਿ ਇਹ ਸੱਚਾ ਆਦਮੀ ਹੈ। ਪੁੱਛਣ ਲੱਗਾ, ਬਾਬਾ, ਤੂੰ ਸੱਚ ਬੋਲਦਾ ਏਂ? ਰੱਬ ਨੂੰ ਸਾਖੀ ਜਾਣ ਕੇ ਦੱਸ ਕਿ ਇਹ ਮੋਰਾ ਕਿਸਨੇ ਕੀਤਾ? ਰਹੀਮਾ ਵੀ ਕੋਲ ਖੜ੍ਹਾ ਬੜੇ ਫਿਕਰ ਵਿੱਚ ਥਰ-ਥਰ ਕੰਬ ਰਿਹਾ ਸੀ ਅਤੇ ਡਰ ਦੇ ਮਾਰੇ ਉਹ ਰਘਵੀਰ ਸਿੰਘ ਦੇ ਸਾਹਮਣੇ ਅੱਖ ਵੀ ਨਹੀਂ ਸੀ ਚੁੱਕਦਾ। ਰਘਵੀਰ ਸਿੰਘ ਦੇ ਹੱਥ ਅਰ ਬੁੱਲ੍ਹ ਕੰਬੇ ਤੇ ਉਸਨੇ ਦਿਲ ਵਿੱਚ ਸੋਚਿਆ, ਇਸ ਆਦਮੀ ਨੇ ਮੈਨੂੰ ਚੰਗੀ ਤਰ੍ਹਾਂ ਗਾਲਿਆ ਹੈ। ਮੈਂ ਹੁਣ ਇਸ ਉੱਪਰ ਖਿਮਾ ਕਿਉਂ ਕਰਾਂ? ਜਿੱਦਾਂ ਮੈਨੂੰ ਦੁੱਖ ਹੋਇਆ ਹੈ, ਇਸ ਨੂੰ ਵੀ ਹੋਵੇ। ਹੱਛਾ, ਤਾਂ ਫਿਰ ਮੈਂ ਇਸ ਦੀ ਸ਼ਿਕਾਇਤ ਕਰ ਦਿਆਂ। ਇਸ ਨੂੰ ਬੈਂਤ ਤਾਂ ਜ਼ਰੂਰ ਵੱਜਣਗੇ, ਪਰ ਇਸ ਨਾਲ ਮੇਰਾ ਕੀ ਸੰਵਰੇਗਾ? ਦਰੋਗੇ ਨੇ ਫਿਰ ਪੁੱਛਿਆ, ਬਾਬਾ, ਸੱਚ ਕਹੋ, ਇਹ ਮੋਰਾ ਕਿਸ ਨੇ ਕੀਤਾ? ਰਘਬੀਰ ਸਿੰਘ ਨੇ ਰਹੀਮੇ ਵੱਲ ਐਵੇਂ ਵੇਖਿਆ ਤੇ ਫਿਰ ਦਿਲ ਕਰੜਾ ਕਰਕੇ ਆਖਿਆ, ਹਜ਼ੂਰ, ਮੈਂ ਨਹੀਂ ਦੱਸ ਸਕਦਾ। ਰੱਬ ਦਾ ਹੁਕਮ ਦੱਸਣ ਲਈ ਮੈਨੂੰ ਨਹੀਂ, ਮੈਂ ਨਹੀਂ ਦੱਸ ਸਕਦਾ। ਜੋ ਤੁਹਾਡੀ ਇੱਛਾ ਹੋਵੇ ਮੇਰੇ ਨਾਲ ਕਰ ਲਵੋ, ਮੈਂ ਤੁਹਾਡੇ ਵੱਸ ਹਾਂ। ਦਰੋਗੇ ਨੇ ਬਹੁਤ ਯਤਨ ਕੀਤਾ, ਪਰ ਰਘਬੀਰ ਸਿੰਘ ਇਸ ਤੋਂ ਇੱਕ ਅੱਖਰ ਵੱਧ ਨਾ ਬੋਲਿਆ ਤੇ ਇਸ ਪ੍ਰਕਾਰ ਪਤਾ ਨਾ ਲੱਗਾ ਕਿ ਮੋਰਾ ਕਿਸਨੇ ਕੀਤਾ ਹੈ। ਦੂਜੀ ਰਾਤ ਜਦੋਂ ਰਘਬੀਰ ਸਿੰਘ ਆਪਣੀ ਥਾਂ ਤੇ ਸੁੱਤਾ ਪਿਆ ਸੀ, ਉਸ ਨੂੰ ਕਿਸੇ ਦਾ ਆਪਣੀ ਪੈਂਦ ਵੱਲ ਆ ਕੇ ਬੈਠਣ ਦਾ ਖੜਾਕ ਹੋਇਆ। ਹਨੇਰੇ ਵਿੱਚ ਉਸਨੇ ਝਾਕਿਆ ਤਾਂ ਵੇਖਿਆ, ਇਹ ਤਾਂ ਰਹੀਮਾ ਹੈ। ਪੁੱਛਣ ਲੱਗਾ, ਤੂੰ ਇੱਥੇ ਕੀ ਪਿਆ ਕਰਦਾ ਏਂ? ਤੂੰ ਮੇਰੇ ਨਾਲ ਕੀ ਕੰਮ ਹੈ? ਰਹੀਮ ਚੁੱਪ ਰਿਹਾ। ਰਘਬੀਰ ਸਿੰਘ ਉੱਠ ਬੈਠਾ ਤੇ ਆਖਣ ਲੱਗਾ, ਦੱਸ ਤੈਨੂੰ ਕੀ ਕੰਮ ਹੈ? ਤੂੰ ਇੱਥੋਂ ਟੁਰ ਜਾ, ਨਹੀਂ ਤਾਂ ਮੈਂ ਪਹਿਰੇਦਾਰ ਨੂੰ ਸੱਦਾਂਗਾ। ਰਹੀਮਾ ਹੁਣ ਰਘਬੀਰ ਸਿੰਘ ਦੇ ਹੋਰ ਨੇੜੇ ਹੋਇਆ ਤੇ ਹੌਲੀ ਜਿਹੀ ਆਖਣ ਲੱਗਾ, ਰਘਬੀਰ ਸਿੰਘ ਜੀ, ਮੈਨੂੰ ਬਖਸ਼ ਲਓ। ਰਘਬੀਰ ਸਿੰਘ ਬੋਲਿਆ, ਮੈਥੋਂ ਤੂੰ ਕੀ ਬਖਸ਼ਾਉਂਦਾ ਏਂ? ਰਹੀਮਾ, ਉਸ ਸੁਦਾਗਰ ਨੂੰ ਮੈਂ ਮਾਰਿਆ ਸੀ ਤੇ ਛੁਰਾ ਤੁਹਾਡੇ ਬੈਗ ਵਿੱਚ ਲੁਕਾ ਦਿੱਤਾ ਸੀ। ਮੈਂ ਤੁਹਾਨੂੰ ਵੀ ਮਾਰ ਦੇਣ ਲੱਗਾ ਸਾਂ, ਪਰੰਤੂ ਉਸ ਵੇਲੇ ਵਿਹੜੇ ਵਿੱਚ ਕੋਈ ਖੜਾਕ ਹੋਇਆ ਤੇ ਮੈਂ ਤੁਹਾਡੇ ਬੈਗ ਵਿੱਚ ਛੁਰਾ ਪਾ ਕੇ ਬਾਰੀ ਥਾਣੀ ਖਿਸਕ ਗਿਆ। ਰਘਬੀਰ ਸਿੰਘ ਉੱਕਾ ਹੀ ਚੁੱਪ ਹੋ ਗਿਆ, ਸੋਚਾਂ ਵਿੱਚ ਪੈ ਗਿਆ। ਕਦੀ ਗੁੱਸਾ ਆਵੇ, ਕਦੀ ਦਇਆ ਆਵੇ। ਰਹੀਮਾ ਜ਼ਮੀਨ ਤੇ ਗੋਡਿਆਂ ਦੇ ਭਾਰ ਹੋ ਬੈਠਾ ਤੇ ਆਖਣ ਲੱਗਾ, ਰਘਬੀਰ ਸਿੰਘ ਜੀ, ਮੈਨੂੰ ਖਿਮਾ ਕਰੋ, ਰੱਬ ਦੇ ਨਾਂ ਤੇ ਮੈਨੂੰ ਮਾਫ਼ ਕਰ ਦਿਓ। ਮੈਂ ਹੁਣ ਵੀ ਅਫਸਰਾਂ ਨੂੰ ਆਖ ਦਿਆਂਗਾ ਕਿ ਉਸ ਸੁਦਾਗਰ ਨੂੰ ਮੈਂ ਮਾਰਿਆ ਸੀ। ਇਸ ਤਰ੍ਹਾਂ ਤੁਹਾਨੂੰ ਮਾਫ਼ੀ ਮਿਲ ਜਾਵੇਗੀ ਤੇ ਤੁਸੀਂ ਖੁਸ਼ੀ-ਖੁਸ਼ੀ ਇੱਥੋਂ ਵਤਨਾਂ ਨੂੰ ਮੁੜੋਗੇ।
ਰਘਬੀਰ ਸਿੰਘ ਬੋਲਿਆ, ਮਿੱਤਰਾ, ਤੇਰੇ ਵਾਸਤੇ ਤਾਂ ਇਹ ਆਖ ਦੇਣਾ ਸੌਖਾ ਕੰਮ ਹੈ, ਪਰ ਮੈਂ ਇਸ ਨੂੰ ਕਿਵੇਂ ਬਰਦਾਸ਼ਤ ਕਰ ਸਕਾਂਗਾ? ਮੈਂ ਹੁਣ ਇਹ ਥਾਂ ਛੱਡ ਕੇ ਕਿੱਥੇ ਜਾਣਾ ਹੈ? ਮੇਰੀ ਵਹੁਟੀ ਚੜ੍ਹਾਈ ਕਰ ਚੁੱਕੀ ਹੈ, ਮੇਰੇ ਮੁੰਡੇ ਮੈਨੂੰ ਵਿਸਾਰ ਚੁੱਕੇ ਹਨ, ਮੈਂ ਹੁਣ ਕਿੱਥੇ ਜਾਣਾ ਹੋਇਆ? ਰਹੀਮਾ ਫਿਰ ਵੀ ਉਸੇ ਤਰ੍ਹਾਂ ਹੱਥ ਜੋੜ ਕੇ ਜ਼ਮੀਨ ਨਾਲ ਟੱਕਰਾਂ ਮਾਰਨ ਲੱਗ ਪਿਆ ਤੇ ਬੋਲਿਆ, ਰਘਬੀਰ ਸਿੰਘ ਜੀ, ਮੈਨੂੰ ਖਿਮਾ ਕਰੋ। ਜਦੋਂ ਮੈਨੂੰ ਬੈਨ ਪੈਂਦੇ ਸਨ ਉਹ ਤਾਂ ਸਹਿ ਸਕਦਾ ਸਾਂ, ਪਰ ਤੁਹਾਡੇ ਅੱਗੇ ਅੱਖਾਂ ਨਹੀਂ ਚੱਕ ਸਕਦਾ ਤੇ ਮੈਂ ਐਡਾ ਸ਼ੈਤਾਨ, ਤੁਸੀਂ ਫੇਰ ਵੀ ਮੇਰੇ ਉੱਤੇ ਤਰਸ ਹੀ ਕਰਦੇ ਹੋ। ਤੁਸੀਂ ਅੱਜ ਮੇਰਾ ਨਾਮ ਨਹੀਂ ਲਿਆ, ਰੱਬ ਦੇ ਵਾਸਤੇ ਮੈਨੂੰ ਖਿਮਾ ਕਰੋ। ਭਾਵੇਂ ਮੈਂ ਬੜਾ ਹਤਿਆਰਾ ਪਾਪੀ ਹਾਂ, ਮੈਨੂੰ ਬਖਸ਼ ਦਿਓ। ਇਹ ਆਖ ਕੇ ਰਹੀਮਾ ਰੋਣ ਲੱਗ ਪਿਆ। ਰਘਬੀਰ ਸਿੰਘ ਨੇ ਜਦੋਂ ਰਹੀਮੇ ਨੂੰ ਰੋਂਦਿਆਂ ਵੇਖਿਆ, ਉਸ ਦੇ ਅੱਥਰੂ ਵੀ ਫੁੱਟ ਕੇ ਵਹਿ ਤੁਰੇ ਤੇ ਬੋਲਿਆ, ਮਿੱਤਰਾ, ਰੱਬ ਹੀ ਮਾਫ਼ ਕਰਨ ਹਾਰਾ ਹੈ। ਕੀ ਪਤਾ ਮੈਂ ਤੇਰੇ ਨਾਲੋਂ ਕਈ ਸੈਂਕੜੇ ਹਿੱਸੇ ਵਧੀਕ ਪਾਪੀ ਹਾਂ। ਅਚਨਚੇਤ ਹੀ ਹੁਣ ਰਘਬੀਰ ਸਿੰਘ ਦੇ ਮਨ ਵਿੱਚ ਸ਼ਾਂਤੀ ਆ ਗਈ। ਉਸਨੇ ਘਰ-ਬਾਰ ਲਈ ਹੁਣ ਅਫਸੋਸ ਕਰਨਾ ਤਿਆਗ ਦਿੱਤਾ। ਜੇਲ੍ਹ ਵਿੱਚੋਂ ਬਾਹਰ ਜਾਣ ਦੀ ਕੋਈ ਇੱਛਾ ਨਾ ਰਹੀ ਅਰ ਹੁਣ ਕਰਤਾਰ ਦੀ ਯਾਦ ਵਿੱਚ ਹੀ ਲੱਗ ਪਿਆ। ਰਹੀਮੇ ਨੇ ਰਘਬੀਰ ਸਿੰਘ ਦੀ ਗੱਲ ਨੂੰ ਨਾ ਮੰਨਿਆ ਤੇ ਦੂਜੇ ਦਿਨ ਆਪਣਾ ਕੀਤਾ ਕਤਲ ਅਫਸਰਾਂ ਪਾਸ ਜਾ ਦੱਸਿਆ। ਜਦ ਇਹ ਗੱਲ ਵੱਡੇ ਅਫਸਰਾਂ ਪਾਸ ਗਈ ਤਾਂ ਰਘਬੀਰ ਸਿੰਘ ਦੀ ਰਿਹਾਈ ਦਾ ਹੁਕਮ ਹੋ ਗਿਆ। ਪਹਿਰੇਦਾਰ ਅਰ ਜੇਲ੍ਹ ਦੇ ਅਫਸਰ ਜਦ ਉਸ ਨੂੰ ਆਜ਼ਾਦ ਕਰਨ ਗਏ, ਉਹ ਪਹਿਲਾਂ ਹੀ ਆਜ਼ਾਦ ਹੋ ਚੁੱਕਾ ਸੀ। ਸੁਆਦਲਾ ਬਦਲਾ ਲੈ ਕੇ ਇਹ ਪੰਛੀ ਅਕਾਲ ਪੁਰਖ ਦੇ ਦੇਸ਼ ਨੂੰ ਉੱਡ ਗਿਆ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।